Nawanshehar ਦੇ ਪਿੰਡ ਮੁਬਾਰਕਪੁਰ ਦੇ ਨਜ਼ਦੀਕ ਮਨੁੱਖ ਰਹਿਤ ਫਾਟਕ ਭਿਆਨਕ ਹਾਦਸੇ ਦੀ ਵਜ੍ਹਾ ਬਣਿਆ। ਕਾਰ ਅਤੇ ਟ੍ਰੇਨ ਦੀ ਭਿਆਨਕ ਟੱਕਰ ਵਿੱਚ ਕਾਰ ਸਵਾਰ ਨੌਜਵਾਨ ਦੀ ਮੌਤ ਹੋ ਗਈ। ਹਾਦਸਾ ਸਵੇਰੇ ਉਸ ਵੇਲੇ ਵਾਪਰਿਆ ਜਦੋਂ ਆਈ ਟਵੰਟੀ ਕਾਰ ਦੇ ਵਿੱਚ ਸਵਾਰ ਨੌਜਵਾਨ ਨੇ ਰੋਡੇ ਰੇਲਵੇ ਫਾਟਕ ਨੂੰ ਲੰਘਣ ਦੀ ਕੋਸ਼ਿਸ਼ ਕੀਤੀ, ਪਰ ਉਸੇ ਦੌਰਾਨ ਉੱਥੋਂ ਲੰਘ ਰਹੀ ਪੈਸੇਂਜਰ ਟ੍ਰੇਨ ਦੀ ਚਪੇਟ ਵਿੱਚ ਆ ਗਿਆ। ਹਾਦਸੇ 'ਚ ਟ੍ਰੇਨ ਕਾਰ ਨੂੰ ਕਾਫੀ ਦੂਰ ਤੱਕ ਘਸੀਟਦੇ ਹੋਏ ਨਾਲ ਲੈ ਗਈ। ਨੌਜਵਾਨ ਦਾ ਸਰੀਰ ਕਾਰ ਦੇ ਵਿੱਚ ਇੰਨੇ ਬੁਰੇ ਤਰੀਕੇ ਫਸ ਚੁੱਕਾ ਸੀ ਕਿ ਉਸ ਨੂੰ ਬਾਹਰ ਕੱਢਣ ਲਈ ਜੇਸੀਬੀ ਦੀ ਮਦਦ ਲੈਣੀ ਪਈ। ਹਾਦਸੇ ਤੋਂ ਬਾਅਦ ਪਿੰਡ ਵਾਸੀਆਂ ਦੇ ਵਿੱਚ ਵੀ ਰੋਸ ਸੀ। ਲੋਕਾਂ ਦੇ ਮੁਤਾਬਕ ਇਹ ਰੋਡੇ ਫਾਟਕ ਪਹਿਲਾਂ ਵੀ ਕਈ ਹਾਦਸਿਆਂ ਦੀ ਵਜ੍ਹਾ ਬਣ ਚੁੱਕੇ ਨੇ, ਪਰ ਨਾ ਤਾਂ ਸੂਬਾ ਸਰਕਾਰ ਤੇ ਨਾ ਹੀ ਰੇਲਵੇ ਮਹਿਕਮਾ ਇਸ ਪਾਸੇ ਕੋਈ ਧਿਆਨ ਦੇ ਰਿਹਾ ਹੈ।
ਅਨਮੈਨ ਗੇਟ ਆ ਸੀ ਉਨਾਹਠ, ਕਿਲੋਮੀਟਰ ਨੰਬਰ ਚਾਲੀ ਦਾ ਇੱਕ ਦੋ ਤੇ ਅਲਾਚੌਰ, ਉੱਥੇ ਇੱਕ ਕਾਰ ਜਿਹੜੀ ਅ, ਮੁਬਾਰਕਪੁਰ ਸਾਈਡ ਨੂੰ ਜਾਂਦੀ ਸੀ ਗੜ੍ਹਸ਼ੰਕਰ ਰੋਡ ਤੋਂ, ਉਹ ਟ੍ਰੇਨ ਦੇ ਵਿੱਚ ਟਕਰਾ ਟਕਰਾ ਗਈ ਆ ਤੇ ਜਿਹੜਾ ਡਰਾਈਵਰ ਆ ਕਾਰ ਦਾ, ਉਹਦੀ ਡੈਥ ਹੋ ਗਈ ਮੌਕੇ ਤੇ, ਐਟ ਸਪੌਟ। ਤੇ ਅਸੀਂ ਮੌਕੇ ਤੇ ਪੁੱਜੇ ਉਸੇ ਵਕਤ।
ਤੇ ਆਹ ਫਾਟਕ ਲੱਗਾ ਹੋਣ ਕਰਕੇ ਆਲਾਚੌਰ ਦੇ ਅੱਡੇ ਦਾ ਇਹ ਮੁੰਡਾ ਜਿਹੜਾ ਥਾਣੇ ਦੇ ਅੱਜ ਮੌਤ ਹੋਈ ਆ, ਇਹ ਮੁਬਾਰਕਪੁਰ ਵਾਲੇ ਫਾਟਕ ਮੁੜ ਪਿਆ। ਸੋ ਜਿਹੜੀ ਇਹ ਬਾਰਾਂ ਵਜੇ ਟ੍ਰੇਨ ਆਈ ਆ, ਇਹਦੇ ਵਿੱਚ ਅਚਨਚੇਤ ਇਹਦੀ ਲਪੇਟ ਦੇ ਵਿੱਚ ਆ ਗਿਆ। ਕਿੱਡਾ ਨੁਕਸਾਨ ਹੋਇਆ। ਇਹੋ ਜਿਹੇ ਹਾਦਸੇ ਹੋਰ ਬਹੁਤ ਹੁੰਦੇ ਆ।